ਇਹ ਅੱਜ ਵੀਰ ਪੰਜ ਟਰੈਕਟਰਾਂ ਦੀ ਇਕੱਠੀ Delivery ਜਿਹੜੀ ਦੇ ਰਹੇ ਨੇ, ਤੇ ਤੁਸੀਂ ਦੇਖ ਸਕਦੇ ਹੋ ਤਿੰਨ ਆਹ ਖੜੇ ਨੇ ਤੇ ਦੋ ਇੱਧਰ ਖੜੇ ਨੇ, ਇਹਨਾਂ ਦੀ ਇਕੱਠੀ Delivery ਕਰਨੀ ਹੈ। ਤੇ ਨਾਲੇ ਜਿਹੜੀ ਏਜੰਸੀ ਦੀ ਓਪਨਿੰਗ ਵੀ ਹੈ। ਠੀਕ ਹੈ ਜੀ।
तो फिलहाल अभी एजेंसी की बात करें तो हमारे पास Powertrac चार सौ उनतालीस और अपना Digitrac E P छियालीस पचपन हॉर्स पावर ट्रैक्टर और अपना चार सौ चौंतीस है।
ਚਾਰ ਸੌ ਉਨਤਾਲੀ।
ये पहले ट्रैक्टर अपना जो Digitrac था वो ऑनलाइन आता था, पर अब ऑनलाइन बंद करके हमने सीधे डीलर से थ्रू अवेलेबल है।
ਠੀਕ ਹੈ ਜੀ।
ਫਿਰ ਛੱਤੀ ਸੌ ਬਿਆਸੀ ਸੀਸੀ ਦਾ ਇੰਜਨ ਆ ਸਰ।
ਛੱਤੀ ਸੌ ਬਿਆਸੀ।
ਹਾਂਜੀ, ਇਹਦਾ ਅਠਾਨਵੇਂ ਬੋਰ ਹੈ, ਅਠਾਨਵੇਂ ਬੋਰ ਹੈ, ਇੱਕ ਸੌ ਬਾਈ ਸਟ੍ਰੋਕ ਹੈ ਜੀ।
ਤੇ ਇਹ ਵੀ ਕਾਫੀ। ਠੀਕ ਹੈ ਜੀ। ਠੀਕ, ਇੱਕ ਸੌ ਬਾਈ ਸਟ੍ਰੋਕ ਹੈ ਜੀ।
ਹਾਂਜੀ, ਛੱਤੀ ਸੌ ਬਿਆਸੀ ਸੀਸੀ ਪ੍ਰੋਡਿਊਸ ਕਰਦਾ।
ਤੇ ਵੀਰੇ, ਜਿਵੇਂ ਆਪਾਂ ਨੇ ਜੇ ਟਰੈਕਟਰ ਖਰੀਦਿਆ ਜੀ Powertrac, ਸਭ ਤੋਂ ਪਹਿਲਾਂ ਇਹ ਦੱਸੋ ਵੀ ਆਪਾਂ ਨੂੰ ਟਰੈਕਟਰ ਦੇ ਵਿੱਚ ਕੋਈ ਇਹੋ ਜਿਹੀ ਖਾਸੀਅਤ ਲੱਗੀ ਜਿਹੜਾ ਆਪਾਂ ਇਹ ਟਰੈਕਟਰ ਵੱਲ ਆਏ ਆ ਜੀ?
ਹਾਂਜੀ ਹਾਂਜੀ। ਇੱਕ ਤਾਂ ਮਤਲਬ ਸਾਨੂੰ ਟਰਾਲੀ ਦੇ ਗਾਰੇ ਦੇ ਕੰਮ ਕਰਨਾ ਹੈ। ਇਹ ਟਰੈਕਟਰ ਹੈਗਾ ਬਿਆਲੀ ਪਾਵਰ ਦੇ ਆਸ-ਪਾਸ, ਇਸੇ ਉਹਦੇ ਬਹੁਤਾ ਆਪਾਂ ਡੇਢ ਸੌ ਫੁੱਟ ਮਾਲ ਪਾਉਣਾ ਹੁੰਦਾ।
ਠੀਕ ਹੈ ਜੀ।
ਜਦੋਂ ਵੱਡਾ ਲੈਣਾ ਤਾਂ ਵੱਡਾ ਖਰਚਾ ਹੋਊ, ਛੋਟਾ ਇਹਨਾਂ ਕੀਤਾ ਨਹੀਂ।
ਹਾਂਜੀ ਹਾਂਜੀ, ਸਹੀ ਗੱਲ।
ਸਾਨੂੰ ਸਾਡੇ ਵਿੱਚ ਦੇ ਵਧੀਆ ਟਰੈਕਟਰ ਨੇ, ਇਸ ਕਰਕੇ ਅਸੀਂ Powertrac ਪਹਿਲਾਂ ਵੀ ਇੱਕ ਤਾਂ ਚਲਾਇਆ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਦੇ ਵਿੱਚ। ਪਿਆਰੇ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਹੁੰਚੇ ਹਾਂ ਰਾਜਪੁਰੇ ਸ਼ਹਿਰ। ਇੱਥੇ ਜਿਹੜੀ Powertrac ਦੀ ਏਜੰਸੀ ਓਪਨ ਹੋਈ ਆ ਨਵੀਂ। ਇਹ ਅੱਜ ਵੀਰ ਪੰਜ ਟਰੈਕਟਰਾਂ ਦੀ ਇਕੱਠੀ Delivery ਜਿਹੜੀ ਦੇ ਰਹੇ ਨੇ, ਤੇ ਤੁਸੀਂ ਦੇਖ ਸਕਦੇ ਹੋ ਤਿੰਨ ਆਹ ਖੜੇ ਨੇ ਤੇ ਦੋ ਇੱਧਰ ਖੜੇ ਨੇ, ਇਹਨਾਂ ਦੀ ਇਕੱਠੀ Delivery ਕਰਨੀ ਹੈ। ਤੇ ਨਾਲੇ ਜਿਹੜੀ ਏਜੰਸੀ ਦੀ ਓਪਨਿੰਗ ਵੀ ਹੈ, ਅੱਜ ਬਾਈ ਜੀ ਉਹਦੀ ਓਪਨਿੰਗ ਕਰ ਰਹੇ ਨੇ। ਤੇ ਅੱਜ ਆਪਾਂ ਨਾਲ ਆਪਾਂ ਏਜੰਸੀ ਦਿਖਾਉਂਦੇ ਆ ਤੇ ਨਾਲੇ ਟਰੈਕਟਰਾਂ ਬਾਰੇ ਆਪਾਂ ਜਾਣਕਾਰੀ ਸਾਰੀ ਲਵਾਂਗੇ ਵੀਰ ਉਹਨਾਂ ਤੋਂ, ਤੇ ਨਾਲ ਤੁਹਾਨੂੰ ਆਪਾਂ Delivery ਹੁੰਦੀ ਉਹ ਵੀ ਆਪਾਂ ਵੀਡੀਓ 'ਚ ਦਿਖਾਵਾਂਗੇ। ਹਾਂਜੀ, ਆਪਣੇ ਨਾਲ ਬਾਈ ਜੀ ਨੇ ਜਿਹੜੇ Powertrac ਦੀ ਏਜੰਸੀ ਤੋਂ ਨੇ। ਇਹ ਆਪਾਂ ਨੂੰ ਆਪਾਂ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ ਵੀ ਟਰੈਕਟਰ ਕਿੰਨੇ ਪਾਵਰ ਦੇ ਨੇ ਤੇ ਇਹ ਖਾਸੀਅਤ ਆ ਟਰੈਕਟਰਾਂ ਦੇ ਵਿੱਚ, ਤੇ ਨਾਲੇ ਜਿਹੜੀ ਏਜੰਸੀ ਦੀ ਲੋਕੇਸ਼ਨ ਆ ਉਹ ਆਪਾਂ ਤੁਹਾਨੂੰ ਦੱਸਦੇ ਆ। ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਬਾਈ ਦਾ। ਬਾਈ, ਸਵਾਗਤ ਆਪਣੇ ਚੈਨਲ ਤੇ ਜੀ।
स्वागत है, नमस्कार नमस्कार जी। आ, मैं राहुल एस्कॉर्ट्स कंपनी से आपका सभी का स्वागत करता हूँ अपने एजेंसी में, एस्कॉर्ट्स एजेंसी Powertrac में।
ਵੀਰ ਜੀ, ਠੀਕ ਹੈ ਜੀ। ਠੀਕ ਹੈ ਵੀਰੇ, ਜਿਹੜੀ ਆਪਣੀ ਏਜੰਸੀ ਓਪਨ ਹੋਈ ਹੈ ਅੱਜ ਆਪਣੀ ਓਪਨਿੰਗ ਏਜੰਸੀ ਦੀ, ਸਭ ਤੋਂ ਜਿਹੜੀ ਮੇਨ ਲੋਕੇਸ਼ਨ ਆ ਉਹ ਦੱਸ ਦਿਓ ਜੀ ਆਪਣੀ ਕਿੱਥੇ ਆ।
हाँ जी जी। आ, हमारी एजेंसी एस्कॉर्ट्स Powertrac की एजेंसी राजपुरा में अजीत बैंक के टोल के साथ ओपन हुई है। ये अपने रेलवे पुल के थल्ले और कुबोटा के साथ पड़ेगी आपकी एजेंसी, अजीत बैंक के टोल साथ में ही है।
ਠੀਕ ਹੈ ਜੀ। ਸਾਥ ਦੇ ਵਿੱਚ ਨੇ ਕੁਬੋਟਾ ਦੀ ਏਜੰਸੀ ਇਹਦੇ ਨਾਲ ਆ।
हाँ, साथ में कुबोटा की एजेंसी है। आ, अपने कुबोटा और Powertrac की एजेंसी एक ही है, एक ही एक ही लोकेशन पे है और दोनों का डीलर भी एक ही है। तो एक ही डीलर आपको दोनों ट्रैक्टर प्रोवाइड करेगा, कुबोटा भी और Powertrac भी।
ਠੀਕ ਹੈ, ਠੀਕ ਹੈ ਜੀ।
ਤੇ ਵੀਰ ਜੀ, ਜਿਵੇਂ ਆਪਣਾ ਟਰੈਕਟਰ ਆ Powertrac ਚਾਰ ਸੌ ਉਨਤਾਲੀ, ਸਭ ਤੋਂ ਪਹਿਲਾਂ ਟਰੈਕਟਰ ਜਿਹੜਾ ਕਿੰਨੇ ਐਚ ਪੀ ਦਾ?
आ, सबसे पहले मैं ਦੱਸਣਾ चाहूँगा, अपना Powertrac जो है ट्रैक्टर अपना पच्चीस एच पी से लेकर साठ एच पी तक सारे मॉडल अवेलेबल हैं अपने पास। और जो अपने जो पचास एच पी से मॉडल हैं वो सारे फोर व्हील में मिल जाएंगे, पचास एच पी में, पचपन एच पी में, साठ एच पी में फोर व्हील भी अवेलेबल है।
ਠੀਕ ਹੈ ਜੀ,
और अपने पास छोटी एच पी की बात करें तीस H P four wheel available है। और फिलहाल अभी एजेंसी की बात करें तो हमारे पास Powertrac चार सौ उनतालीस और अपना Digitrac P P छियालीस पचपन हॉर्स पावर ट्रैक्टर और अपना चार सौ चौंतीस अभी अवेलेबल है हमारे पास।
ਠੀਕ ਹੈ ਜੀ, ਚਾਰ ਸੌ ਉਨਤਾਲੀ। ਠੀਕ ਹੈ ਜੀ। ਜਿਹੜਾ ਵੀਰ ਜੀ ਇਹ Powertrac, ਇਹ ਵੀ Powertrac ਵਾਲੇ ਦਾ ਹੀ ਹੈ ਜੀ, Digitrac?
ये Powertrac का ही है। ये पहले ट्रैक्टर अपना जो Digitrac था वो ऑनलाइन आता था, पर अब ऑनलाइन बंद करके हमने सीधे डीलर से थ्रू अवेलेबल है ट्रैक्टर कस्टमर के लिए।
ਠੀਕ ਹੈ ਜੀ। ਵੀ ਡੀਜ਼ਲ ਦੇ ਥਰੂ ਅਵੇਲੇਬਲ ਕਰਤਾ ਹੈ।
हाँ जी जी, और इससे किसान भाइयों को लेने में आसानी होगी, वो ट्रैक्टर आके डीलरशिप पर देख कर जांच करके डेमो लेके इजीली खरीद सकते हैं ट्रैक्टर, उनके लिए आसानी होगी खरीदने में।
ਠੀਕ ਹੈ, ਠੀਕ ਹੈ ਜੀ। ਤੇ ਆਪਣੇ ਜਿਵੇਂ ਪੰਜਾਹ ਪਾਵਰ ਤੋਂ ਉੱਪਰ ਜਿਹੜੇ ਟਰੈਕਟਰ ਨੇ ਉਹ ਫੋਰ ਵੀਲ ਦੇ ਵਿੱਚ ਨੇ ਜੀ।
फोर व्हील
ਤੇ ਜਿਵੇਂ ਚਾਰ ਸੌ ਉਨਤਾਲੀ ਇਹ ਕਿੰਨੇ ਪਾਵਰ ਦਾ ਦੱਸਿਆ ਆਪਾਂ ਨੇ?
ये अपना चार सौ उनतालीस इकतालीस पावर में आता है।
ਇਕਤਾਲੀ ਪਾਵਰ ਦਾ ਜੀ।
हाँ जी हाँ जी,
ਇਹਦੇ ਵਿੱਚ ਵੀ ਫੋਰ ਵੀਲ ਮੌਜੂਦ ਹੈ ਜੀ?
नहीं इस फोर व्हील नहीं अवेलेबल नहीं है। अपने फोर व्हील जो पचास एच पी में आते हैं, पचास एच पी, पचपन एच पी, साठ एच पी।
ਠੀਕ ਹੈ ਜੀ। ਇਹਦੇ ਵਿੱਚ ਟੂ ਵੀਲ ਦੇ ਵਿੱਚ ਹੈ ਜੀ।
हाँ जी, टू व्हील में।
ਠੀਕ ਹੈ, ਠੀਕ ਹੈ ਜੀ। ਤੇ ਜਿਵੇਂ ਟਰੈਕਟਰ ਖੜਾ ਆਪਣਾ ਚਾਰ ਸੌ ਉਨਤਾਲੀ ਜੀ, ਇਹਦੇ ਵਿੱਚ ਕੀ ਖਾਸ ਸੁਵਿਧਾ ਜਿਹੜੀ ਕਿਸਾਨਾਂ ਲਈ ਮਿਲ ਰਹੀ ਹੈ?
हाँ जी जी, देखो जी, आ, सबसे बड़ी चीज़ जो है अपने जो ट्रैक्टर आता है वो डीजल सेवर आता है, कंपनी लिख के देती है।
ਠੀਕ ਹੈ ਜੀ।
ये किसी भी ट्रैक्टर से कंपेरिजन करोगे आप इस ट्रैक्टर की तो डीजल बचा के देगा, किसी भी घट खर्चा का।
ਡੀਜ਼ਲ ਸੇਵ ਦਾ ਮਤਲਬ ਵੀ ਡੀਜ਼ਲ ਦਾ ਖਰਚਾ ਘੱਟ ਹੋਊਗਾ ਇਹਦਾ ਜੀ। ਠੀਕ ਹੈ ਜੀ,
ठीक है जी। और बाकी मैं बात करूँ तो ये रोटावेटर स्पेशली ट्रैक्टर है अपना, डीजल सेवर है प्लस एक्स्ट्रा पावर, तीनों चीज़ प्रोवाइड कर रही है कंपनी इसमें।
ਠੀਕ ਹੈ ਜੀ। ਪਰ ਰੋਟਾਵੇਟਰ ਦੀ ਸਪੈਸ਼ਲ ਆ ਇਹ ਬਣਿਆ ਹੋਇਆ।
स्पेशलिस्ट है, डीजल सेवर है और एक्स्ट्रा पावर है, जो कि जोड़ ज़्यादा तेल खर्चा घट है,
ਠੀਕ ਹੈ ਜੀ, ਠੀਕ ਹੈ ਜੀ। ਪਾਵਰ ਵੱਧ ਲਾਉਂਦਾ ਵਾ ਤੇਲ ਦਾ ਖਰਚਾ ਘੱਟ ਹੈ ਜੀ।
तेल का खर्चा घट है।
ਬਾਕੀ ਆਪਣਾ
बाकी ट्रैक्टर की बात करूं मैं तो अपना हाईलो हाईलो में ट्रैक्टर आता है, स्पेशल कॉलेज के काम के लिए स्पेशलिस्ट ट्रैक्टर अपना, कॉलेज के कामों के लिए, कमर्शियल कामों के लिए स्पेशली यूज होता है ट्रैक्टर।
ਠੀਕ ਹੈ, ਇਹ ਹਾਈ ਲੋ ਦੇ ਵਿੱਚ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
हाँ जी हाँ जी। बाकी मैं ट्रैक्टर की बात करूँ, कंपनी साथ में बम्पर
ਠੀਕ ਹੈ। ਉੱਪਰ ਗੱਡੀ ਦੇ ਵੀ ਲੱਗਿਆ ਹੋਇਆ ਉੱਪਰ।
बम्पर फिटेड देती है कंपनी अपना, जिसको लुक को बेटर बनाता है।
ਠੀਕ ਹੈ ਜੀ,
एल ई डी लाइटें देती है कंपनी।
ਠੀਕ ਹੈ ਜੀ।
ठीक है जी।
ਇਹ ਜਿਹੜੇ ਲਾਈਟਾਂ ਹੋ ਗਈਆਂ ਜੀ,
हाँ जी हाँ जी। और अपने तेल में डूबे ब्रेक हैं इसके।
ਤੇਲ ਦੇ ਵੀ ਡੁੱਬੇ ਹੋਏ ਬ੍ਰੇਕ ਨੇ, ਮਤਲਬ ਤੇਲ ਵਾਲੇ ਬ੍ਰੇਕ ਨੇ ਜੀ, ਤੇ ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ।
हाँ ब्रेक, हाँ जी हाँ जी। पावर स्टीयरिंग में आता है अपना ट्रैक्टर।
ਠੀਕ ਹੈ ਜੀ। ਤੇ ਹੋਰ ਵੀ ਜਿਵੇਂ ਇਹ ਟਰੈਕਟਰ ਹੈ ਜੀ ਆਪਣਾ।
बाकी अगर मैं मेन बात करूं तो इसकी इंडिया की नंबर वन सेंसी लिफ्ट देती है कंपनी अपनी, इंडिया की नंबर वन सेंसी लिफ्ट है।
ਹਾਂਜੀ, ਠੀਕ ਹੈ ਜੀ।
सेंसी की बात करूं, जितने भी ट्रैक्टर में अदर कंपनी में ट्रैक्टर में आती है सेंसी लिफ्ट, सबसे नंबर वन, इंडिया की सबसे नंबर वन है।
ਵੀ ਮਤਲਬ ਵੀ ਇੰਨੀ ਵਧੀਆ ਸੈਂਸਿੰਗ ਹੈ ਜੀ। ਠੀਕ ਹੈ ਜੀ,
और दूसरी गल्ला करूं मैं तो अपने जो है अपनी पाँच साल की गारंटी वारंटी में ट्रैक्टर आता है अपना।
ਹਾਂਜੀ, ਇਹ ਪਿੱਛੇ ਲਿਖਿਆ ਹੋਇਆ ਹੈ, ਪੰਜ ਸਾਲ ਦੀ ਵਾਰੰਟੀ ਹੈ ਜੀ।
हाँ जी, हाँ जी, जो अपने ट्रैक्टर की वारंटी है वो पाँच साल की आती है।
ਤੇ ਵੀਰ ਜੀ ਫਿਰ
कोई भी कंपनी जो अदर कंपनियां है वो टर्म एंड कंडीशन के साथ देती है, कोई छः साल का दे रहा है, कोई दो साल का दे रहा है, टर्म एंड कंडीशन है।
ਹਾਂਜੀ ਹਾਂਜੀ ਠੀਕ ਹੈ ਜੀ।
अपनी पाँच साल की guarantee warranty company no ask warranty देती है।
ਆਹ ਆਪਣਾ ਕੂਲੈਂਟ ਵਾਲਾ ਕੂਲੈਂਟ ਬਾਕਸ ਹੋ ਗਿਆ ਜੀ।
ये कूलेंट बॉक्स दिया हुआ है सर, रिकवरी बोतल।
ਠੀਕ ਹੈ ਜੀ।
हाँ जी, हाँ जी।
ਪੰਪ ਆਪਣਾ ਜਿਹੜਾ ਮਾਈਕੋ ਦਾ ਆਪਣਾ ਮਾਈਕੋ ਬਾਕਸ ਦਾ ਪੰਪ ਆ ਰਿਹਾ ਅੱਜ ਸਾਰੇ ਆਲ ਟਰੈਕਟਰ ਦੇ ਵਿੱਚ ਇਹੀ ਆ ਰਿਹਾ।
और बोच कंपनी का पंप आता है, सारी ट्रैक्टर में जो आता है वही बोच कंपनी का। और इंजन की बात करूँ, एस्कॉर्ट्स खुद की मैन्युफैक्चरिंग है इंजन की।
ਠੀਕ ਹੈ ਜੀ।
इंजन कोई बाहर से बाहर से नहीं लेती, खुद का मैन्युफैक्चरिंग इंजन का भी, फ्रंट एक्सल भी, सारा हिस्सा खुद एस्कॉर्ट्स खुद तैयार करती है।
ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ Powertrac ਦਾ ਜਿਹੜਾ ਮਾਡਲ ਸੁਪਰ ਸੀਡਰ ਸਪੈਸ਼ਲ ਆਉਂਦਾ ਏ, ਤੇ ਆਪਣੇ ਨਾਲ ਬਾਈ ਜੀ ਨੇ ਤੇ ਇਹਦੇ ਲਈ ਸਪੈਸ਼ਲ ਇਹਨਾਂ ਨੂੰ ਸਾਨੂੰ ਜਾਣਕਾਰੀ ਆ ਸਪੈਸ਼ਲਿਸਟ ਨੇ ਇਹਦੇ। ਆਪਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ, ਸਵਾਗਤ ਆ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, thank you, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਆਉਣ ਤੇ ਸਵਾਗਤ।
ਵੀਰ ਜੀ, ਸਭ ਤੋਂ ਬੜਾ ਆਪਣਾ ਸ਼ੁਭ ਨਾਮ ਤੇ ਆਪਣੀ।
ਮੇਰਾ ਨਾਮ ਸਰ ਲਵਪ੍ਰੀਤ ਸਿੰਘ, ਮੈਂ ਐਸਕੋਰਟਸ ਦੇ ਵਿੱਚ ਦੋ ਹਜ਼ਾਰ ਸੋਲਾਂ ਤੋਂ ਕੰਮ ਕਰ ਰਿਹਾ ਤੇ ਇਸ ਟਾਈਮ ਮੈਂ ਸਾਊਥ ਪੰਜਾਬ ਦੇਖ ਰਿਹਾ ਸਾਰਾ ਐਜ਼ ਏ ਏਵੀਐਮ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਅੱਜ ਹੁਣ ਆਪਾਂ ਕਰਦੇ ਹਾਂ ਟਰੈਕਟਰ ਦੀ ਗੱਲ।
ਹਾਂਜੀ ਬਿਲਕੁਲ। ਆਓ ਸਰ, ਆਪਣਾ Digitrac ਤੁਹਾਨੂੰ ਪਤਾ ਜਿੱਦਾਂ ਕੰਪਨੀ ਪਹਿਲਾਂ ਆਨਲਾਈਨ ਦਿੰਦੀ ਸੀ Digitrac।
ਹਾਂਜੀ, ਠੀਕ ਹੈ। ਇਹ ਬੜਾ ਮੇਰੇ ਆਨਲਾਈਨ ਮਿਲਦਾ ਤਾਂ ਹੈ।
ਹਾਂਜੀ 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 ਹੁਣ company same as it is ਜਿੱਦਾਂ ਅਦਰ ਡੀਲਰ ਅਦਰ ਟਰੈਕਟਰ ਦਿੰਦੇ ਆ, ਸੇਮ ਆਪਾਂ ਇਹਨੂੰ ਆਨਲਾਈਨ ਤੋਂ ਆਫਲਾਈਨ ਕਰਤਾ।
ਠੀਕ ਹੈ ਜੀ। ਠੀਕ, ਮੰਨ ਕੇ ਚੱਲੋ ਵੀ ਹੁਣ ਆਮ ਜਿਹੜੇ ਡੀਲਰਾਂ ਕੋਲ ਟਰੈਕਟਰ ਅਵੇਲੇਬਲ ਨੇ।
ਹਾਂਜੀ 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 ਅੱਜ ਜਿੱਦਾਂ ਤੁਸੀਂ ਰਾਜਪੁਰੇ ਖੜੇ ਹੋ, ਰਾਜਪੁਰੇ ਆਪਣੇ ਡੀਲਰ ਸਾਹਿਬ ਸਰਕਾਰ ਮੋਟਰਸ, ਇਹਨਾਂ ਨੂੰ ਆਪਾਂ ਦਿੱਤੇ ਆ Powertrac ਦੀ ਏਜੰਸੀ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਸਿਰਫ ਇਹ ਨਹੀਂ ਹੈ ਵੀ ਸਿਰਫ ਤੁਹਾਨੂੰ ਪੰਜਾਬ 'ਚ ਨਹੀਂ, ਆਲ ਇੰਡੀਆ ਪੈਨ ਲੈਵਲ ਤੇ ਇਹ ਆਪਾਂ ਆਲ ਜਿੱਥੇ ਵੀ ਸਾਡੇ Powertrac ਦੇ ਡੀਲਰ ਆ ਉੱਥੇ ਤੁਹਾਨੂੰ Digitrac ਮਿਲੂਗਾ।
ਠੀਕ ਹੈ ਜੀ।
ਠੀਕ ਹੈ ਜੀ। ਆਓ ਆਪਾਂ ਟਰੈਕਟਰ ਤੁਹਾਨੂੰ ਦਿਖਾਈਏ।
ਹਾਂਜੀ
ਜਿੱਦਾਂ ਤੁਸੀਂ ਦੂਸਰੇ ਹੋਰ ਵੀ ਟਰੈਕਟਰ ਦੇਖੇ ਆ ਹਨਾ, ਅੱਜ ਤੱਕ ਤੁਸੀਂ ਕਾਰਾਂ ਬਲੈਕ ਲਈਆਂ, ਜੀਪਾਂ ਬਲੈਕ ਲਈਆਂ, ਗੱਡੀਆਂ ਮੋਟਰਸਾਈਕਲ ਬਲੈਕ ਲਏ ਹਨਾ, ਪਰ ਟਰੈਕਟਰ ਨਹੀਂ ਬਲੈਕ ਆਇਆ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ। ਤੇ ਇਹ ਟਰੈਕਟਰ ਡਿਫਰੈਂਟ ਲੁੱਕ ਦੇ ਵਿੱਚ ਆਪਣੇ ਲਾਂਚ ਕਰਿਆ ਜੀ।
ਟਰੈਕਟਰ ਹਾਂਜੀ ਬਿਲਕੁਲ ਬਿਲਕੁਲ ਸਰ, ਤੁਸੀਂ ਦੇਖ ਹੀ ਰਹੇ ਹੋ ਜਿੱਦਾਂ ਇਹਦਾ ਸਟਾਈਲ ਹੈ, ਇਹਦੀ ਲੁੱਕ ਹੈ, ਜਿਹੜਾ ਇਹਦਾ ਪੇਂਟ ਆ, ਤੁਹਾਨੂੰ ਮਿੱਟੀ ਨਾਲ, ਹਵਾ ਨਾਲ, ਪਾਣੀ ਨਾਲ ਹਨਾ, ਇਹਨੂੰ ਕੋਈ ਮਤਲਬ ਮੀਂਹ ਦੇ ਪਾਣੀ ਨਾਲ ਜਾਂ ਬਾਹਰ ਖੜਾ ਰਹੇ, ਇੱਦਾਂ ਕੋਈ ਰਸਟਿੰਗ ਨਹੀਂ ਹੋਊ ਇਹਦੇ ਤੇ।
ਹਾਂਜੀ ਹਾਂਜੀ। ਮਤਲਬ ਪੇਂਟ ਆਪਣਾ ਖਰਾਬ ਨਹੀਂ ਹੋਊਗਾ।
ਪੇਂਟ ਦੀ ਕੁਆਲਿਟੀ ਆਪਾਂ ਬੈਸਟ ਦਿੱਤੀ ਹੈ, ਜਿੱਦਾਂ ਆਪਣੇ ਕਾਰਾਂ ਤੇ ਆ ਰਿਹਾ ਪੇਂਟ, ਉਹੀ ਪੇਂਟ ਹੈ।
ਠੀਕ
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਫਿਰ ਤੁਸੀਂ ਫਰੰਟ ਤੋਂ ਦੇਖੋ, ਮੈਂ ਕਹੂੰਗਾ ਸਰ ਨੂੰ ਵੀ ਇੱਧਰ ਆ ਕੇ ਦਿਖਾਓ ਪਲੀਜ਼।
ਅੱਜ ਕਦੀ ਇੱਧਰ ਉਹ ਦਿਖਾ ਦੇ।
ਜਿੱਦਾਂ ਸਰ ਸਾਡਾ ਮਾਡਲ Digitrac, ਇਹ ਸਾਡਾ ਬ੍ਰਾਂਡ ਹੈ।
ਹਾਂਜੀ।
ਇਹਦੇ ਦੇਖੋ ਆਪਾਂ ਫਰੰਟ ਸ਼ੋ ਇਦਾਂ ਦੀ ਦਿੱਤੀ ਹੈ, ਤੁਸੀਂ ਲਾਈਟਾਂ ਦੇਖੋ ਇਹਦੀਆਂ। ਇਹ ਸਾਡਾ ਯੂਰਪੀਅਨ ਸ਼ੋ ਹੈ ਸਰ, ਯੂਰੋ ਮਾਡਲ ਦੀ ਸ਼ੋ ਹੈ ਇਹ।
ਠੀਕ ਹੈ ਜੀ।
ਇਹ ਆਮ ਪੰਜਾਬ ਦੇ ਵਿੱਚ ਲੋਕੀ ਇਹਨੂੰ ਬਲੈਕ ਪੈਂਥਰ ਵੀ ਕਹਿੰਦੇ ਆ, ਤੇ ਇਹਦੀ ਸ਼ੇਪ ਹੀ ਆਪਾਂ ਇਦਾਂ ਦੀ ਦਿੱਤੀ ਆ।
ਅੱਛਾ ਜੀ। ਠੀਕ ਹੈ।
ਫਿਰ ਅੱਗੇ ਸਭ ਤੋਂ ਪਹਿਲਾਂ ਕੰਪਨੀ ਅੱਸੀ ਕੇਜੀ ਦਾ ਬੰਪਰ ਲਾ ਕੇ ਦਿੰਦੀ ਆ ਸਰ।
ਇਹ ਮੰਨ ਲਓ ਵੀ ਅੱਸੀ ਕਿਲੋ ਦਾ ਬੰਪਰ ਆਇਆ ਜੀ ਮੂਹਰੇ ਲੱਗਿਆ ਹੋਇਆ।
ਹਾਂਜੀ, ਨੀਅਰ ਅਬਾਊਟ ਅੱਸੀ ਕੇਜੀ।
ਤੇ ਵੀਰੇ ਟਰੈਕਟਰ ਜਿਹੜਾ ਕਿੰਨੇ ਪਾਵਰ ਦਾ ਜੀ ਇਹ?
ਇਹ ਸਰ ਸਤਵੰਜਾ ਐਚ ਪੀ ਦੀ ਕੈਟਾਗਰੀ ਦਾ ਟਰੈਕਟਰ ਹੈ ਤੇ ਸਤਵੰਜਾ ਅਠਵੰਜਾ ਪਾਵਰ ਦਾ ਟਰੈਕਟਰ।
ਠੀਕ ਹੈ ਜੀ, ਮਤਲਬ ਵੀ ਸਤਵੰਜਾ ਅਠਵੰਜਾ ਪਾਵਰ ਦਾ ਇਹ। ਠੀਕ ਹੈ, ਠੀਕ ਹੈ ਜੀ।
ਫਿਰ ਤੁਸੀਂ ਮੂਰਲਾ ਹਿੱਸਾ ਦੇਖੋ ਸਰ, ਫਰੰਟ ਐਕਸਲ।
ਇਹ ਮਤਲਬ ਜੀ ਐਡਜਸਟੇਬਲ ਹਿੱਸਾ ਹੈ ਨਾ ਜੀ?
ਇਹ ਐਡਜਸਟੇਬਲ ਹਿੱਸਾ, ਆਮ ਤਾਂ ਤੁਹਾਨੂੰ ਪਤਾ ਜਿੱਦਾਂ ਫਿਕਸ ਆਉਂਦੇ ਆ, ਇਹਦੇ ਤੁਸੀਂ ਐਡਜਸਟੇਬਲ ਆਪਾਂ ਦਿੱਤਾ ਹੈ ਵੀ ਤੁਸੀਂ ਕਤਾਰਬੱਧ ਖੇਤੀ ਕਰ ਸਕਦੇ ਹੋ ਇਹਦੇ ਨਾਲ, ਜਿੱਦਾਂ ਗੰਨੇ ਗੁੰਨੇ ਤੇ ਯੂਜ਼ ਕਰਨਾ ਜਾਂ ਆਲੂਆਂ ਲਈ ਜਾਂ ਕਿਤੇ ਵੀ ਕੋਈ ਅੱਗੇ ਪਿੱਛੇ ਕਰਨਾ ਹੋਏ, ਫਰੰਟ ਵਾਲੇ ਟਾਇਰਾਂ ਦਾ ਸਾਈਜ਼ ਚੇਂਜ ਕਰਨਾ ਹੋਏ, ਤੁਸੀਂ ਇਹ ਕਰ ਸਕਦੇ ਹੋ।
ਹਾਂ, ਫਿਰ ਸਿਕਸ ਹੀ ਆਉਂਦੇ ਨੇ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਜੇ ਹਾਂਜੀ ਹਾਂਜੀ ਟਾਇਰ ਸਾਈਜ਼ ਸਹੀ ਗੱਲ ਹੈ ਜੀ। ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਫਿਰ ਸਿੰਗਲ ਸਿਲੰਡਰ ਦਾ ਆਪਣਾ ਪਾਵਰ ਸਟੀਅਰਿੰਗ ਹੈ ਸਰ।
ਡਬਲ ਐਕਟਿਵ ਜੈਕ ਵਾਲਾ ਹੈ ਨਾ ਜੀ?
ਹਾਂਜੀ।
ਠੀਕ ਹੈ, ਠੀਕ ਹੈ ਜੀ।
ਫਿਰ ਤੁਸੀਂ ਇਹਦਾ ਚੁੱਲ੍ਹਾ ਦੇਖੋ,
ਚੁੱਲ੍ਹਾ ਵੀ ਬਾਹਲਾ ਜ਼ਿਆਦਾ ਹੈਵੀ ਲੱਗਿਆ ਹੋਇਆ ਜੀ।
ਬਹੁਤ ਜ਼ਿਆਦਾ ਹੈਵੀ ਦਿੱਤਾ ਹੋਇਆ ਆਪਾਂ, ਪੂਰਾ ਹੈਵੀ ਡਿਊਟੀ ਟਰੈਕਟਰ ਬਣਾਇਆ ਸਰ।
ਤੇ ਵੀਰੇ ਇਹਨੂੰ ਆਪਾਂ ਥੋੜ੍ਹੀ ਸੋ ਚੱਕ ਸਕਦੇ?
ਹਾਂਜੀ, ਬਿਲਕੁਲ ਸਰ, ਬਿਲਕੁਲ। ਸ਼ੋ ਵੀ ਸਾਡੀ ਸਰ ਫਰੰਟ ਲਿਫਟਿੰਗ ਹੈ, ਸਿੰਗਲ ਆਪਾਂ ਜਿੱਦਾਂ ਪੂਰਾ ਆਪਣਾ ਸਿੰਗਲ ਪੱਲਾ ਆ, ਇਹ ਸਿੰਗਲ ਬੋਨਟ ਦੇ ਵਿੱਚ ਦਿੱਤਾ ਹੋਇਆ ਆ।
ਠੀਕ ਹੈ ਜੀ। ਸਿੰਗਲ ਬੋਂਡ ਦੇ ਵਿੱਚ ਜਿਹੜੀ ਸੋ ਆ ਰਹੀ ਹੈ ਜੀ।
ਸਰ ਸਾਡਾ ਫਲੀਟ ਗਾਰਡ ਕੰਪਨੀ ਦਾ ਏਅਰ ਕਲੀਨਰ ਹੈ ਇਹ।
ਠੀਕ ਹੈ ਜੀ। ਇਹ ਮਤਲਬ ਟਰਾਈ ਟਾਈਪ ਆ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ।
ਇਹ ਸਰ ਕਾਫੀ ਮਤਲਬ ਮਾਈਕਰੋਨ 'ਚ ਜਾ ਕੇ ਫਿਲਟਰ ਕਰਦਾ, ਜਿਹੜਾ ਆਪਾਂ ਨੰਗੀ ਅੱਖ ਨਾਲ ਵੀ ਨਹੀਂ ਕੰਨ ਦੇਖ ਸਕਦੇ, ਉਹਨੂੰ ਵੀ ਇਹ ਫਿਲਟਰ ਕਰਦਾ।
ਵੀ ਉਹਨੂੰ ਵੀ ਇਹ ਫਿਲਟਰ ਕਰਦੇ ਵੀ ਇੰਨੇ, ਮਤਲਬ ਇਹਦੀ ਜਿਹੜੀ ਕੁਆਲਿਟੀ ਚੰਗੀ ਆ ਇਹ।
ਹਾਂਜੀ ਹਾਂਜੀ।
ਠੀਕ।
ਜਿੱਦਾਂ ਸਾਡੇ ਕੋਲ ਮਾਈਨਿੰਗ 'ਚ ਵੀ ਟਰੈਕਟਰ ਚੱਲਦੇ ਆ ਅਦਰ ਸਟੇਟ ਦੇ ਵਿੱਚ, ਉੱਥੇ ਇਹ ਫਿਲਟਰ ਹੀ ਕਾਮਯਾਬ ਹੈ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਇਸੇ ਨੂੰ ਦੇਖ ਕੇ ਜਿੱਦਾਂ ਤੁਸੀਂ ਵੀ ਤੁਹਾਨੂੰ ਪਤਾ ਹੀ ਹੈ, ਜਿੱਦਾਂ ਕਿਸਾਨ ਯੂਜ਼ ਕਰਦਾ ਰੀਪਰ ਸੀਜ਼ਨ ਟਾਈਮ, ਤੇ ਤੁਹਾਨੂੰ ਇਹ ਨਹੀਂ ਆ ਵੀ ਡੇਲੀ ਜਾਂ ਦੋ ਘੰਟਿਆਂ ਬਾਅਦ ਤੁਹਾਨੂੰ ਝਾੜਨਾ ਪਊਗਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਜਦੋਂ ਕਿਤੇ ਲੋਡ ਪਊਗੀ, ਤੁਹਾਡਾ ਆਟੋਮੈਟਿਕ ਇਹਦੇ ਸੈਂਸਰ ਲਾਇਆ ਆਪਾਂ ਉੱਥੇ, ਤੁਹਾਡੇ ਜਿਹੜਾ ਕਲਸਟਰ ਹੈ, ਜਿਹੜਾ ਮੀਟਰ ਹੈ, ਮੀਟਰ ਤੇ ਸੈਂਸਰ ਆ ਜਾਊਗਾ, ਇੰਡੀਕੇਸ਼ਨ ਮਿਲ ਜਾਊਗਾ ਵੀ ਹੁਣ ਇਹਨੂੰ ਝਾੜ ਦਿਓ।
ਠੀਕ ਹੈ ਜੀ। ਹਾਂ, ਇੰਸਟਰੂਮੈਂਟ ਕਲਸਟਰ ਆ ਵੀ ਉੱਥੇ ਇੰਡੀਕੇਸ਼ਨ ਆਪਾਂ ਨੂੰ ਮਿਲ ਜੂਗਾ ਜੀ। ਠੀਕ ਹੈ ਜੀ। ਇਹ ਆਪਣਾ ਕਾਪਰ ਦੇ ਵਿੱਚ ਆ ਰਿਹਾ ਜੀ?
ਨਹੀਂ ਸਰ, ਐਲੂਮੀਨੀਅਮ ਹੈ।
ਐਲੂਮੀਨੀਅਮ ਦੇ ਵਿੱਚ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਇਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ ਜਿੱਦਾਂ ਚਾਰ ਸਿਲੰਡਰ ਦਾ ਆਪਣਾ ਟਰੈਕਟਰ ਹੈ।
ਹਾਂ, ਚਾਰ ਸਿਲੰਡਰ ਦੇ ਵਿੱਚ ਹੈ ਜੀ।
ਹਾਂਜੀ, ਮਾਈਕੋ ਬੋਸ਼ ਦਾ ਇਨਲਾਈਨ ਪੰਪ ਹੈ, ਸਿੰਗਲ ਫਿਊਲ ਫਿਲਟਰ ਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਡੀਜ਼ਲ ਫਿਲਟਰ ਸਿੰਗਲ ਆ ਉਹ।
ਇਹਦੇ ਵਿੱਚ ਸਿੰਗਲ ਡੀਜ਼ਲ ਫਿਲਟਰ ਆਉਂਦਾ ਜੀ।
ਸਿੰਗਲ ਦਾ ਸਰ, ਸਿੰਗਲ ਦਾ ਇਹ ਆ ਵੀ ਆਪਾਂ ਇਹਨੂੰ ਇੱਕ ਸਰਵਿਸ ਬਾਅਦ ਚੇਂਜ ਕਰਨਾ, ਪਹਿਲੀ ਸਰਵਿਸ ਤੇ ਚੇਂਜ ਕਰਤਾ, ਇਹ ਪੰਜ ਸੌ ਘੰਟੇ ਤੱਕ ਸਰਵਿਸ ਦਿੰਦਾ ਤੁਹਾਨੂੰ।
ਠੀਕ ਹੈ ਜੀ। ਪੰਜ ਸੌ ਘੰਟੇ ਤੱਕ ਇਹ ਆਪਣਾ ਬਦਲਣ ਦੀ ਲੋੜ ਨਹੀਂ ਹੈ।
ਹਾਂਜੀ, ਬਦਲਣ ਦੀ ਲੋੜ ਨਹੀਂ ਹੈ।
ਠੀਕ ਹੈ, ਠੀਕ।
ਫਿਰ ਛੱਤੀ ਸੌ ਬਿਆਸੀ ਸੀਸੀ ਦਾ ਇੰਜਨ ਆ ਸਰ।
ਛੱਤੀ ਸੌ ਬਿਆਸੀ ਸੀ।
ਹਾਂਜੀ।
ਤੇ ਇਹ ਵੀ ਕਾਫੀ।
ਇਹਦਾ ਅਠਾਨਵੇਂ ਬੋਰ ਹੈ, ਅਠਾਨਵੇਂ ਬੋਰ ਹੈ, ਇੱਕ ਸੌ ਬਾਈ ਸਟ੍ਰੋਕ ਹੈ ਇਹਦੀ।
ਠੀਕ ਹੈ ਜੀ। ਠੀਕ, ਇੱਕ ਸੌ ਬਾਈ ਸਟ੍ਰੋਕ ਹੈ ਜੀ।
ਹਾਂਜੀ, ਛੱਤੀ ਸੌ ਬਿਆਸੀ ਸੀਸੀ ਪ੍ਰੋਡਿਊਸ ਕਰਦਾ ਤੇ ਮੰਨ ਕੇ ਚਲੋ ਸਤਵੰਜਾ ਅਠਵੰਜਾ ਐਚਪੀ ਦੀ ਕੈਟਾਗਰੀ ਦਾ ਟਰੈਕਟਰ ਆਪਣਾ ਹੈ।
ਠੀਕ ਹੈ, ਸਤਵੰਜਾ ਅਠਵੰਜਾ ਪਾਵਰਾਂ ਦਾ ਜੀ।
ਹਾਂਜੀ, without C R D I, non C R D I, normal tractor ਹੈ, ਜਿੱਦਾਂ ਦਾ ਕਿਸਾਨ ਅੱਜ ਕੱਲ੍ਹ ਡਿਮਾਂਡ ਕਰਦਾ ਹੈ, ਮੰਗਦਾ ਹੈ।
ਤੇ ਵੀਰੇ ਆਪਣਾ, ਹਾਂਜੀ ਹਾਂਜੀ, ਸਿੰਪਲ ਮਾਈਕਰੋ ਪੰਪ ਦੇ ਵਿੱਚ।
ਜਿੱਦਾਂ ਤੁਹਾਨੂੰ ਪਤਾ ਟੈਕਨੀਕ ਚੇਂਜ ਹੁੰਦੀਆਂ ਰਹਿੰਦੀਆਂ, ਇਹ ਇਹਦੇ ਚ ਓਵਰਆਲ ਸਾਰੀਆਂ ਟੈਕਨੀਕਸ ਹੈ, ਬਟ ਇਹ ਨਹੀਂ ਆ ਵੀ ਬਹੁਤ ਜ਼ਿਆਦਾ ਸੈਂਸਰ ਦਿੱਤੇ ਆਪਾਂ ਜਾਂ ਕੱਲ੍ਹ ਨੂੰ ਕੋਈ ਦਿੱਕਤ ਪਰੇਸ਼ਾਨੀ ਆਊਗੀ ਵੀ ਆਮ ਕੋਈ ਮਕੈਨਿਕ ਇਹਨੂੰ ਹੱਥ ਨਹੀਂ ਪਾਊਗਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਨਾਰਮਲ ਟਰੈਕਟਰ ਹੈ, ਸਾਰੇ ਫੀਚਰ ਇਹਦੇ ਵਿੱਚ ਆਪਾਂ ਅਵੇਲੇਬਲ ਬਿਲਡ ਹੈ।
ਠੀਕ ਹੈ, ਠੀਕ ਹਾਂ।
ਫਰੰਟ ਟਾਇਰ ਸੱਤ ਪੰਜਾਹ ਦੇ ਆ, ਪਿੱਛੇ ਵਾਲੇ ਟਾਇਰ ਜਿਹੜੇ ਸੋਲਾਂ ਨੂੰ ਅਠਾਈ ਦੇ ਆ।
ਸੋਲਾਂ ਨੂੰ ਅਠਾਈ ਦੇ ਨੇ। ਤੇ ਵੀਰੇ ਥ੍ਰੀ ਸਪੀਡ ਦੇ ਵਿੱਚ ਹੀ ਇਹ?
ਹਾਂਜੀ ਹਾਂਜੀ ਸਰ, ਤੁਸੀਂ ਬੈਠੋ ਉੱਪਰ ਦੇਖੋ।
ਤੇ ਗੁਰਦੀਪ ਭਾਜਾ ਦਿਖਾ ਚੰਗੀ ਤਰ੍ਹਾਂ।
ਹਾਂਜੀ ਹਾਂਜੀ।
ਬੈਠਣ 'ਚ ਵੀ ਸਰ ਬਹੁਤ ਕੰਫਰਟੇਬਲ ਹੈ, ਆਸੇ-ਪਾਸੇ ਤੁਹਾਡੇ ਪੂਰੀ ਜਗ੍ਹਾ ਆ।
ਤੇ ਵੀਰੇ ਹਾਂਜੀ, ਉਹ ਵੀ
ਇੱਥੇ ਵੀ ਦੋ ਬੰਦੇ ਬੈਠਣ, ਉੱਥੇ ਵੀ ਬੈਠਣ। ਦੇਖੋ, ਉਹਨਾਂ ਦੇ ਪੈਰ ਰੱਖਣ ਲਈ ਆਪਾਂ ਸਪੈਸ਼ਲ ਫਾਊਂਡੇਸ਼ਨ ਵਗੈਰਾ ਬਣਾਇਆ ਹੋਇਆ।
ਸਹੀ ਗੱਲ ਹੈ ਜੀ, ਜਗ੍ਹਾ ਵੀ ਐਨ ਖੁੱਲੀ ਡੁੱਲੀ ਹੈ ਜੀ।
ਖੁੱਲੀ ਡੁੱਲੀ ਹੈ। A B C gear box ਆ ਸਰ ਇਹਦਾ,
ਤੇ ਵੀਰੇ ਠੀਕ ਹੈ ਜੀ, ਇੱਧਰ ਹਾਈ ਲੋ ਮੀਡੀਅਮ ਵਾਲਾ ਆ ਗਿਆ ਜੀ, ਤੇ ਇੱਧਰ ਆਪਣੇ ਆ ਕੇ ਚਾਰ ਸਪੀਡਾਂ ਵਿੱਚ ਇੱਕ ਬੈਕ, ਪੰਜਵਾਂ ਬੈਕ ਹੈ ਜੀ।
ਹਾਈ ਲੋ ਮੀਡੀਅਮ। ਇੱਧਰ ਚਾਰ ਸਪੀਡਾਂ, ਪੰਜਵਾਂ ਬੈਕ, ਟੋਟਲ ਪੰਦਰਾਂ ਗੇਅਰ ਹੈ। ਬਾਰਾਂ ਪਲੱਸ ਤਿੰਨ ਗੇਅਰ ਬਾਕਸ ਇਹਨੂੰ ਕਹਿੰਦੇ ਆਪਾਂ।
ਠੀਕ ਹੈ, ਠੀਕ ਹੈ ਜੀ। ਤੇ ਵੀਰੇ ਇੰਡੀਪੈਂਡੈਂਟ ਇੰਡੀਪੈਂਡੈਂਟ ਵੀਡੀਓ ਦੇ ਨਾਲ।
ਆਈ ਪੀਟੀਓ, ਇਹ ਇਹ ਐਕਚੁਅਲ ਦੇ ਵਿੱਚ ਡਬਲ ਕਲੱਚ ਹੈ।
ਠੀਕ ਹੈ ਜੀ।
ਨਹੀਂ ਤਾਂ ਆਮ ਹਰੇਕ ਜਿਹੜਾ ਕਸਟਮਰ ਆ ਜਾਂ ਦੂਸਰੇ ਬ੍ਰਾਂਡ ਕਹਿ ਦਿੰਦੇ ਵੀ ਇਹ ਡਬਲ ਕਲੱਚ ਹੈ, ਬਟ ਇਹ ਐਕਚੁਅਲ ਡਬਲ ਕਲੱਚ ਹੈ।
ਹਾਂਜੀ ਹਾਂਜੀ,
ਉਹ ਕਿੱਦਾਂ? ਇਹਦਾ ਪੀਟੀਓ ਕਲੱਚ ਆਪਾਂ ਹੱਥ ਤੇ ਦਿੱਤਾ, ਇਹਦੇ ਦੋ ਕਲੱਚ ਹੈ।
ਹੱਥ ਦੇ ਵਿੱਚ ਦਿਆ ਹੋਇਆ ਤੇ ਉਹ ਆਹ ਹੀ
ਇਹ ਸਰ ਆਹ ਕਲੱਚ ਹੈ ਇਹਦਾ।
ਇਹ ਕਲੱਚ ਆ ਤੇ ਆਪਣਾ ਪੀਡੀਓ, ਇਹ ਪੀਡੀਓ ਦਾ ਲੀਵਰ ਆ ਇਹ।
ਹਾਂਜੀ, ਇਹ ਇਹ ਹੈ, ਇਹ ਪੀਟੀਓ ਵਾਲਾ ਲੀਵਰ ਹੈ।
ਠੀਕ
ਹਾਂਜੀ, ਪੀਟੀਓ ਵੀ ਤੁਹਾਨੂੰ ਮਲਟੀ ਐਮ ਆਰ ਪੀਟੀਓ ਇਹਨੂੰ ਕਹਿ ਦਿੰਦੇ ਆ, ਮਲਟੀ ਰਿਵਰਸ ਪੀਟੀਓ ਮਿਲੂਗੀ।
ਠੀਕ ਹੈ।
ਮਤਲਬ ਤੁਹਾਨੂੰ ਪੀਟੀਓ ਦੀਆਂ ਵੀ ਛੇ ਸਪੀਡਾਂ ਮਿਲ ਜਾਣਗੀਆਂ।
ਛੇ ਸਪੀਡਾਂ ਦੇ ਮਤਲਬ ਵੀਰੇ।
ਜਿੱਦਾਂ ਪੰਜ ਗੇਅਰ ਹੈ, ਰਿਵਰਸ ਹੋ ਗਿਆ, ਫਿਰ ਪਹਿਲੇ ਗੇਅਰ 'ਚ ਅਲੱਗ ਸਪੀਡ ਮਿਲੂਗੀ, ਦੂਸਰੇ ਗੇਅਰ 'ਚ ਅਲੱਗ ਮਿਲੂਗੀ, ਤੀਸਰੇ, ਚੌਥੇ 'ਚ ਤੇ ਪੰਜ ਸੌ ਚਾਲੀ।
ਹਾਂਜੀ, ਗੇਅਰਾਂ ਦੇ ਵਿੱਚ ਪੀਡੀਓ। ਠੀਕ ਹੈ ਜੀ। ਤੇ ਬਾਕੀ ਇਕਨੋਮੀ ਪੀਡੀਓ ਹੋਊਗੀ।
ਰਿਵਰਸ ਵੀ ਕਰੂਗਾ।
ਠੀਕ ਹੈ ਜੀ।
ਇਹਦੇ 'ਚ ਤੁਹਾਨੂੰ ਜਿੱਦਾਂ ਜਿੱਦਾਂ ਮੰਨ ਕੇ ਚੱਲੋ, ਜਿੱਦਾਂ ਤੁਸੀਂ ਯੂਜ਼ ਕਰਨਾ ਅਲਟਰਨੇਟਰ ਤੇ ਜਾਂ ਜਨਰੇਟਰ ਤੇ, ਉਹਦੇ ਲਈ ਇਹ ਐਮ ਆਰ ਪੀ ਟੀ ਓ ਜ਼ਿਆਦਾ ਕੰਮ ਕਰਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤੁਸੀਂ ਆਰ ਪੀ ਐਮ ਮਤਲਬ ਬਾਰਾਂ ਤੇਰਾਂ ਸੌ ਕਰਕੇ ਗੇਅਰ ਤੀਸਰਾ ਲਾ ਕੇ ਤੁਹਾਡੇ ਪਿੱਛੇ ਐਂਪੀਅਰ ਪੂਰੇ ਹੋ ਜਾਣਗੇ।
ਠੀਕ ਹੈ, ਮਤਲਬ ਇਹ ਜਿਹੜੀ ਇਕਨੋਮਿਕ ਪੀਡੀਓ ਟਾਈਪ ਇਹ ਘੱਟ ਚੱਕਰਾਂ ਤੇ ਪੀਡੀਓ ਦੇ ਆਪਾਂ ਨੂੰ।
ਹਾਂ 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 ਉਹ ਇਕਨੋਮਿਕ, ਬਿਲਕੁਲ ਸਰ, ਬਿਲਕੁਲ।
ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ।
ਫਿਰ ਨਾਰਮਲ ਇਹਦੀ ਲਿਫਟ ਹੈ, ਦੇਖੋ ਦੋ ਲੀਵਰ ਵਾਲੀ ਜਿਹੜੀ ਆਮ ਦੇਖੋ ਆਪਾਂ ਲਿਖ ਕੇ ਦਿੱਤਾ ਹੋਇਆ ਸਰ, ਇੱਧਰ ਦਿਖਾਇਓ ਥੋੜਾ ਜਿਹਾ ਪਲੀਜ਼।
ਹਾਂਜੀ ਹਾਂਜੀ, ਮੈਂ ਆਪਣੇ ਗੁਰਦੀਪ ਇੱਧਰ ਨੂੰ ਆ ਕੇ ਮਾੜਾ ਜਿਹਾ ਦਿਖਾ
ਸੈਂਸੀ ਵਨ, ਸੈਂਸੀ ਵਨ ਲਿਖ ਕੇ ਦਿੱਤਾ ਹੋਇਆ ਆਪਾਂ।
ਤੇ ਜਿੰਨੇ ਟਰੈਕਟਰ ਆਣੇ ਆ ਰਹੇ ਨੇ ਸਾਰੇ ਤੋਂ ਬੈਸਟ ਲਈ।
ਸਭ ਤੋਂ ਬੈਸਟ ਤੁਹਾਨੂੰ ਵੀ ਪਤਾ ਜਿੱਦਾਂ ਸਕਾਟਸ ਦਾ ਗੇਅਰ ਬਹੁਤ ਬੈਸਟ ਹੈ, ਸਕਾਟਸ ਦੀ ਜਿਹੜੀ ਲਿਫਟ ਕਪੈਸਿਟੀ ਹੈ ਉਹ ਬਹੁਤ ਬੈਸਟ ਹੈ। ਠੀਕ ਹੈ, ਜਿੱਥੇ ਤੁਸੀਂ ਲੀਵਰ ਬੰਨ ਦੋਗੇ, ਇਹ ਨਹੀਂ ਹੈ ਵੀ ਉੱਥੋਂ ਦੋ ਇੰਚ ਥੱਲੇ ਚਲਾ ਜਾਊ, ਦੋ ਇੰਚ ਉੱਪਰ ਚਲਾ ਜਾਊਗਾ।
ਠੀਕ ਹੈ, ਠੀਕ
ਜਿੱਥੇ ਤੁਸੀਂ ਲਿਫਟ ਬੰਨਤੀ ਉੱਥੇ ਹੀ ਇਹਨੇ ਖੜਾ ਰਹਿਣਾ।
ਠੀਕ ਹੈ, ਠੀਕ ਹੈ ਜੀ। ਵੀ ਉੱਥੇ ਹੀ ਮਤਲਬ ਖੜੀ ਰਹੂਗੀ।
ਹਾਂਜੀ,
ਤੇ ਫਿਰ ਆਉਦਰੀ ਵਾਲ ਡਬਲ ਆਉਦਰੀ ਵਾਲ ਵਗੈਰਾ ਆ ਰਹੇ ਨੇ ਇਹਦੇ ਵਿੱਚ?
ਹਾਂ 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 ਸਰ, ਡਬਲ ਡਿਸਟ੍ਰੀਬਿਊਟਰ ਦਿੱਤਾ ਆਪਾਂ, ਬੈਕ ਦਿਖਾਉਣੇ ਆ ਤੁਹਾਨੂੰ।
ਹਾਂਜੀ ਹਾਂਜੀ, ਆਪਾਂ ਬੈਕ ਤੇ ਚੱਲਦੇ ਹਾਂ।
ਦੇਖੋ ਸਰ, ਡਬਲ ਡਿਸਟ੍ਰੀਬਿਊਟਰ ਹੈ ਇਹ।
ਹਾਂਜੀ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ, ਜਿੱਦਾਂ ਤੁਸੀਂ ਐਮਬੀ ਪਲਾਉ ਵਗੈਰਾ ਚਲਾਉਣੇ ਆ ਜਾਂ ਵੱਡੇ ਟਰਾਲੇ ਚਲਾਉਣੇ ਆ ਜਾਂ
ਹਾਂਜੀ ਹਾਂਜੀ, ਵੈਸੇ ਅੱਜ ਕੱਲ੍ਹ ਸਾਰੇ ਸੰਦ ਜਿਹੜੇ ਹਾਈਡ੍ਰੋਲਿਕ ਆਉਣ ਲੱਗ ਗਏ, ਸਹੀ ਗੱਲ ਹੈ ਜੀ।
ਹਾਈਡ੍ਰੋਲਿਕ ਹੈ ਸਰ, ਹਾਈਡ੍ਰੋਲਿਕ ਹੈ।
ਹਾਂਜੀ, ਅੱਜ ਕੱਲ੍ਹ ਤਾਂ ਹੈਰੋ ਡਿਸਕ ਹੈਰੋ ਹੋ ਗਈ, ਉਹ ਵੀ ਪ੍ਰੈਸ਼ਰ ਦੇ ਵਿੱਚ ਆ ਰਹੀ ਹੈ, ਕਲਟੀਵੇਟਰ ਵੀ।
ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ।
ਹਾਂਜੀ ਹਾਂਜੀ,
ਫਿਰ ਤੁਸੀਂ ਆ ਪਿੱਛੇ ਦੇਖੋ ਸਰ, ਇਹਦੀਆਂ ਆਰਮ ਦੇਖੋ, ਲੈਫਟ ਆਰਮ ਦੇਖੋ ਕਿੰਨੇ ਆਪਾਂ ਮਜ਼ਬੂਤ ਦਿੱਤੇ, ਜਿਹਨੂੰ ਆਪਾਂ ਦੇਸੀ ਭਾਸ਼ਾ 'ਚ ਕਹਿ ਦਿੰਦੇ ਆ ਵੀ ਹੱਡ ਗੋਡੇ ਬਹੁਤ ਮਜ਼ਬੂਤ ਦਿੱਤੇ ਹੋਏ ਆ,
ਇਹ ਵੀ ਕਾਫੀ ਹੈਵੀ ਦੇ ਵਿੱਚ। ਠੀਕ ਹੈ, ਠੀਕ, ਮਤਲਬ ਪੂਰਾ
ਹੈਵੀ ਡਿਊਟੀ ਬਣਾਇਆ ਹੋਇਆ।
ਹੈਵੀ ਡਿਊਟੀ ਟਰੈਕਟਰ ਬਣਾਇਆ ਹੋਇਆ ਜੀ।
ਤੁਸੀਂ ਕਮਰਸ਼ੀਅਲ ਯੂਜ਼ ਕਰੋ ਇਹਦਾ, ਤੁਸੀਂ ਐਗਰੀਕਲਚਰ ਪਰਪਸ ਜਿੱਥੇ ਮਰਜ਼ੀ ਚਲਾਓ, ਤੁਹਾਨੂੰ ਬੜਾ ਵਧੀਆ ਰਿਜ਼ਲਟ ਮਿਲੂਗਾ ਇਹਦਾ। ਫਿਰ ਇਹ ਵੀ ਨਹੀਂ ਆ, ਇਹ ਡੀਜ਼ਲ ਸੇਵਰ ਹੈ।
ਠੀਕ ਹੈ, ਠੀਕ।
ਤੁਹਾਨੂੰ ਪਤਾ ਜਿਹੜੇ ਪਾਵਰ ਟਰੈਕ ਦੇ ਜਿੰਨੇ ਵੀ ਮਾਡਲ ਹੈ, ਇਹਦੇ ਤੇ ਆਪਾਂ ਲਿਖ ਕੇ ਦਿੰਨੇ ਆ ਡੀਜ਼ਲ ਸੇਵਰ।
ਹਾਂਜੀ ਹਾਂਜੀ, ਠੀਕ ਹੈ ਜੀ।
ਅਦਰ ਤੁਸੀਂ ਕਿਸੇ ਵੀ ਬ੍ਰਾਂਡ ਤੇ ਲਿਖਿਆ ਨਹੀਂ ਹੋਊਗਾ ਵੀ ਇਹ ਡੀਜ਼ਲ ਸੇਵਰ ਹੈ। ਸਾਨੂੰ
ਮਤਲਬ ਵੀ ਇਹ ਡੀਜ਼ਲ ਵੀ ਆਟੋਮੈਟਿਕ ਘੱਟ ਖਾਂਦਾ ਹੈ।
ਆਟੋਮੈਟਿਕ ਕੱਟ ਖਾਂਦੇ ਆ।
ਠੀਕ ਹੈ,
ਕਿਉਂ? ਕਿਉਂਕਿ ਇਹਦੀ A V L A D I engine the technique ਹੈ, ਮਤਲਬ ਐਡਵਾਂਸ ਡਾਇਰੈਕਟ ਇੰਜੈਕਸ਼ਨ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਮਤਲਬ ਫੀਚਰ ਹੈ ਜਿਹੜੇ ਤੁਸੀਂ ਅੱਗੇ ਤੋਂ ਲੈ ਕੇ ਪਿੱਛੇ ਤੱਕ ਟਰੈਕਟਰ ਦੇਖਿਆ ਹੀ ਹੈ।
ਹਾਂਜੀ, ਸਹੀ ਗੱਲ।
ਪੂਰਾ ਹਰੇਕ ਫੀਚਰ ਇਹਦੇ 'ਚ ਹੈ। ਤੁਸੀਂ ਇਹ ਉਂਗਲ ਕਰਕੇ ਜਾਂ ਕੋਈ ਇਦਾਂ ਦਾ ਕੋਈ ਫੀਚਰ ਨਹੀਂ ਗਿਣਾ ਸਕਦੇ ਜਿਹੜਾ ਹੈ ਨਹੀਂ।
ਪੂਰੀ ਫੀਚਰ ਪੂਰਾ। ਹਾਂਜੀ, ਸਹੀ ਗੱਲ ਹੈ ਜੀ। ਫੁੱਲੀ ਲੋਡਡ ਜਿਹੜੇ ਫੀਚਰ ਨੇ ਉਹ ਪਾਏ ਹੋਏ ਨੇ, ਸਹੀ ਗੱਲ, ਫੁੱਲੀ ਲੋਡ ਟਰੈਕਟਰ।
ਫੁੱਲੀ ਲੋਡਡ ਟਰੈਕਟਰ ਹੈ। ਹਾਂਜੀ ਹਾਂਜੀ ਸਰ, ਹੁਣ ਆਪਾਂ ਤੁਹਾਨੂੰ ਅੱਜ ਪੰਜ ਟਰੈਕਟਰ ਦੇ ਰਹੇ ਹਾਂ ਆਪਾਂ ਇੱਥੋਂ। ਇੱਕ ਆਪਣਾ Digitrac ਜਾ ਰਿਹਾ, ਚਾਰ ਚਾਰ ਸੌ ਉਨਤਾਲੀ ਜਾ ਰਿਹਾ।
ਠੀਕ ਹੈ, ਚਾਰ ਇਹ ਜਾਣਗੇ ਜਿਹੜੇ ਚਾਰ ਸੌ ਉਧਰ ਉਨਤਾਲੀ ਖੜੇ ਨੇ।
ਚਾਰ ਚਾਰ ਸੌ ਉਨਤਾਲੀ, ਹਾਂਜੀ ਹਾਂਜੀ, ਚਾਰ ਸੌ ਉਨਤਾਲੀ।
ਠੀਕ ਹੈ,
ਬਾਕੀ ਹੁਣ ਤੁਸੀਂ ਟਰੈਕਟਰ ਦੇਖਿਓ ਸਰ ਜਾਂਦੇ ਆਪਣੇ। ਧੰਨਵਾਦ ਜੀ, thank you.
ਠੀਕ ਹੈ, ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਵੀਰ ਜੀ, ਸਭ ਤੋਂ ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਤੇ ਵੀਰੇ, ਜਿਵੇਂ ਆਪਾਂ ਨੇ ਜੇ ਟਰੈਕਟਰ ਖਰੀਦਿਆ ਜੀ Powertrac, ਸਭ ਤੋਂ ਪਹਿਲਾਂ ਇਹ ਦੱਸੋ ਵੀ ਆਪਾਂ ਨੂੰ ਇਹ ਟਰੈਕਟਰ ਦੇ ਵਿੱਚ ਕੀ ਇਹੋ ਜਿਹੀ ਖਾਸੀਅਤ ਲੱਗੀ ਜਿਹੜਾ ਆਪਾਂ ਇਹ ਟਰੈਕਟਰ ਵੱਲ ਆਏ ਆ ਜੀ?
ਹਾਂਜੀ ਹਾਂਜੀ। ਇੱਕ ਤਾਂ ਮਤਲਬ ਸਾਨੂੰ ਟਰਾਲੀ ਦੇ ਗਾਰੇ ਦੇ ਕੰਮ ਕਰਨਾ ਹੈ। ਇਹ ਟਰੈਕਟਰ ਹੈਗਾ ਬਿਆਲੀ ਪਾਵਰ ਦੇ ਆਸ-ਪਾਸ, ਇਸ ਉਹਦੇ ਬਹੁਤਾ ਆਪਾਂ ਡੇਢ ਸੌ ਫੁੱਟ ਮਾਲ ਪਾਉਣਾ ਹੁੰਦਾ।
ਠੀਕ ਹੈ ਜੀ।
ਜਦੋਂ ਵੱਡਾ ਲਵੇਂ ਤਾਂ ਵੱਡਾ ਖਰਚਾ ਹੋਊ, ਛੋਟਾ ਇਹਨਾਂ ਖਿੱਚਾਂ ਵੇਲੇ ਸਾਨੂੰ ਸਾਡੇ ਮਿੱਚ ਦੇ ਵਧੀਆ ਟਰੈਕਟਰ ਨੇ।
ਹਾਂਜੀ ਹਾਂਜੀ, ਸਹੀ ਗੱਲ। ਠੀਕ ਹੈ ਜੀ।
ਇਸ ਕਰਕੇ ਅਸੀਂ Powertrac ਪਹਿਲਾਂ ਵੀ ਇੱਕ ਤਾਂ ਚਲਾਇਆ, ਹੁਣ ਅਸੀਂ Powertrac ਤਾਂ ਹੀ ਲਿਆ ਨੇ। ਕੋਈ ਬੰਦੇ ਤੇ ਜਸਵਿੰਦਰ ਹੈ ਸਤਕਾਰ ਮੋਟਰ ਵਾਲੇ, ਇਹਨਾਂ ਨਾਲ ਸਾਡਾ ਪਹਿਲਾਂ ਵੀ ਸਾਹ ਚਾਰਿਆਂ ਦੀ ਗਰੰਟੀ ਗਰੰਟੀ ਬਹੁਤ ਵਧੀਆ ਤੇ ਬੰਦੇ ਹੀ ਵਧੀਆ ਨੇ।
ਹਾਂਜੀ ਹਾਂਜੀ,
ਤੇ ਬਾਕੀ ਗਰੰਟੀ ਬਾਖੂਬੀ ਭਗਾਉਂਦੇ ਨੇ, ਜਿਸ ਤਰ੍ਹਾਂ ਪੰਜ ਸਾਲ ਦੀ ਵਾਰੰਟੀ ਹੈ, ਪੰਜ ਘੰਟੇ ਜਿਸ ਤਰ੍ਹਾਂ ਵੀ ਹੈ ਪੰਜ ਸੌ ਘੰਟੇ ਬਣਾਉਂਦੇ ਇਹ ਤੇ ਸਾਰਾ ਕੁਝ ਸਹੀ ਕਰਕੇ ਦਿੰਦੇ ਨੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ,
ਸਾਢੇ ਪੰਜ ਹਜ਼ਾਰ ਦੀ ਘੰਟੇ ਦੀ ਗਰੰਟੀ ਹੈ ਨਾ, ਉਹਦਾ ਪੂਰੀ ਭੁਗਤਾਉਂਦੇ ਨੇ ਸਹੀ ਢੰਗ ਨਾਲ।
ਠੀਕ ਹੈ ਜੀ।
ਜੇ ਜੇ ਲੋੜ ਪੈ ਗਈ ਤਾਂ ਜ਼ਰੂਰ ਤੇ ਬੰਦਾ ਭੇਜ ਦਿੰਦੇ।
ਤਾਂ ਮਤਲਬ ਵੀ ਮੌਜੂਦ ਨੇ ਹਰ ਟਾਈਮ ਆਪਣੇ।
ਹਾਂ, ਮੌਜੂਦ ਹੈ ਸਾਡਾ।
ਤੇ ਆਪਣੇ ਕੋਲ ਪਹਿਲਾਂ ਵੀ Powertrac tractor ਰੱਖਿਆ ਆਪਾਂ ਨੇ?
ਪਾਵਰ ਪਹਿਲਾਂ ਰੱਖਿਆ ਸੀ, ਹੁਣ ਨਹੀਂ। ਹੁਣ ਸਾਡੇ ਕੋਲ ਸਾਰੇ ਬਾਕੀ ਕੋਲ ਟਰੈਕਟਰ ਸਾਰੇ ਹੈਗੇ, Powertrac ਦਾ ਗੱਲ ਸਾਡੇ ਕੋਲ ਜੌਂਡਰ ਵੀ ਹੈਗਾ।
ਠੀਕ ਹੈ ਜੀ। ਹੁਣ ਮੰਨ ਲਓ ਵੀ ਦੁਬਾਰੇ ਆਪਾਂ ਅੱਜ ਕੱਲ੍ਹ ਨਾਲ ਜੁੜੇ ਹਾਂ ਜੀ।
ਹਾਂ ਜੀ ਹਾਂ, ਇਹਦੇ ਬਾਰੇ ਜੁੜੇ ਇਹਨਾਂ ਦਾ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਤੁਹਾਨੂੰ ਇਹਦੇ ਵਿੱਚ ਕੀ ਇਹੋ ਜਿਹੀ ਖਾਸੀਅਤ ਲੱਗੀ ਟਰੈਕਟਰ ਦੇ ਵਿੱਚ ਜੀ?
ਇੱਕ ਤਾਂ ਤੇਲ ਬ੍ਰੇਕ ਹੈਗਾ, ਠੀਕ ਹੈ, ਤੇਲ ਬ੍ਰੇਕ ਆ ਗਿਆ ਨਾ।
ਹਾਂਜੀ,
ਦੋ ਨੰਬਰ ਪਾਵਰ ਸਟੀਅਰਿੰਗ ਹੈ, ਐਨੇ ਮਾਡਲ ਜੈਸਾ।
ਠੀਕ ਹੈ ਜੀ।
ਦੂਆ ਨੰਬਰ ਤੇਰਾਂ ਦੇ ਟਾਇਰ ਹੈ, ਬਸ ਬਾਖੂਬੀ ਸਾਰੇ ਪਸੰਦ, ਡਬਲ ਕਲੱਚ ਹੈ ਲੋ ਲੋ ਪੈਣੇ ਵਾਸਤੇ, ਤੇ ਬੈਂਪਰ, ਛੱਤਰੀ, ਡੰਡਾ ਡਰਾਈਵਰ ਸਭ ਕੁਝ ਲੱਗਿਆ ਹੋਇਆ ਹੈ।
ਹਾਂਜੀ, ਡਬਲ ਕਲੱਚ ਹੈ ਜੀ। ਠੀਕ ਹੈ ਜੀ। ਤੇ ਬਹੁਤ ਧੰਨਵਾਦ ਤੁਹਾਡਾ ਜੀ, ਜਿਵੇਂ ਆਪਾਂ ਨੂੰ ਸਾਡੇ ਕਰਕੇ।
ਮੈਂ ਤੁਹਾਨੂੰ।